ਪੰਜਾਬ ਦੇ ਰਾਜ ਤੇ ਪਦਮ ਸ਼੍ਰੀ ਅਵਾਰਡ ਜੇਤੂ ਗਾਇਕ ਹੰਸਰਾਜ ਹੰਸ, ਜਿਨ੍ਹਾਂ ਦੇ ਵੱਲੋਂ ਬਹੁਤ ਹੀ ਲੰਬਾ ਚਿਰ ਹੋ ਗਿਆ ਪੰਜਾਬੀ ਮਾਂ ਬੋਲੀ ਦੀ ਗੀਤਾਂ ਰਾਹੀਂ ਸੇਵਾ ਕਰਦਿਆਂ ਨੂੰ, ਤਾਂ ਅੱਜ ਉਹਨਾਂ ਦੇ ਉੱਪਰ ਜਿਹੜਾ ਦੁੱਖਾਂ ਦਾ ਪਹਾੜ ਟੁੱਟ ਗਿਆ। ਦੱਸ ਦਈਏ ਕਿ ਉਹਨਾਂ ਦੀ ਪਤਨੀ ਰੇਸ਼ਮ ਕੌਰ ਦਾ ਦੇਹਾਂਤ ਹੋ ਗਿਆ, ਜਿਸ ਤੋਂ ਬਾਅਦ ਵਿੱਚ ਪਰਿਵਾਰ ਪੂਰਾ ਸਦਮੇ ਦੇ ਵਿੱਚ ਹੈ। ਇਹ ਮੰਦਭਾਗੀ ਖਬਰ ਅੱਜ ਉਸ ਵੇਲੇ ਸਾਹਮਣੇ ਆਈ ਜਦੋਂ ਹਸਪਤਾਲ ਦੇ ਵਿੱਚ ਜਾਂਦੇ ਹੀ ਹੰਸਰਾਜ ਹੰਸ ਦੀ ਜਿਹੜੀ ਪਤਨੀ ਹੈ, ਉਹਨਾਂ ਦਾ ਹਾਰਟ ਅਟੈਕ ਹੋਣ ਦੇ ਕਾਰਨ ਦੇਹਾਂਤ ਹੋ ਗਿਆ। ਦੱਸ ਦਈਏ ਕਿ ਹੰਸਰਾਜ ਹੁਣਾਂ ਦੇ ਵੱਲੋਂ ਹੁਣ ਵੀ ਦੇਸ਼ ਦੀ ਜਿਹੜੀ ਸੇਵਾ ਕੀਤੀ ਜਾ ਰਹੀ ਹੈ, ਬੀਜੇਪੀ ਪਾਰਟੀ ਦੇ ਵਿੱਚ ਨੇ ਉਹ, ਤਾਂ ਪਹਿਲਾਂ ਵੀ ਬਹੁਤ ਲੰਬਾ ਚਿਰ ਹੋ ਗਿਆ ਉਹਨਾਂ ਨੂੰ ਆਪਣੇ ਗੀਤਾਂ ਰਾਹੀਂ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦੇ ਹੋਏ, ਬਹੁਤ ਹੀ ਸੁਰੀਲੇ ਗਾਇਕ ਨੇ। ਤਾਂ ਅੱਜ ਉਹਨਾਂ ਨੂੰ ਇੱਕ ਵੱਡਾ ਸਦਮਾ ਜਿਹੜਾ ਲੱਗਿਆ ਜਦੋਂ ਉਹਨਾਂ ਦੀ ਪਤਨੀ ਰੇਸ਼ਮ ਕੌਰ ਦਾ ਜਲੰਧਰ ਦੇ ਇੱਕ ਹਸਪਤਾਲ ਦੇ ਵਿੱਚ ਦੇਹਾਂਤ ਹੋ ਗਿਆ। ਬਹੁਤ ਹੀ ਮੰਦਭਾਗੀ ਖਬਰ ਹੈ ਇਹ। ਪਰਮਾਤਮਾ ਇਸ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਨੂੰ ਭਾਣਾ ਮੰਨਣ ਦਾ ਜਿਹੜਾ ਬਲ ਬਖਸ਼ਣ। ਸੋ ਬਹੁਤ ਹੀ ਇਹ ਜਿਹੜੀ ਦੁੱਖ ਵਾਲੀ ਖਬਰ ਹੈ, ਤਾਂ ਬਾਲੀਵੁੱਡ pollywood ਦੇ ਵਿੱਚ ਸਾਰੇ ਹੀ ਸਿਤਾਰੇ ਉਹਨਾਂ ਦੇ ਨਾਲ ਦੁੱਖ ਦਾ ਪ੍ਰਗਟਾਵਾ ਕਰ ਰਹੇ ਨੇ। ਤਾਂ ਉਹਨਾਂ ਦੇ ਨਜ਼ਦੀਕੀ ਸਾਥੀ ਮੁਹੰਮਦ ਸਦੀਕ ਉਹਨਾਂ ਦੇ ਵੱਲੋਂ ਵੀ ਅੱਜ ਇਹ ਜਿਹੜਾ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ। ਤਾਂ ਬਹੁਤ ਹੀ ਮੰਦਭਾਗੀ ਖਬਰ ਹੈ। ਹੰਸਰਾਜ ਹੰਸ ਉਹਨਾਂ ਦੀ ਜਿਹੜੀ ਵਾਈਫ ਹੈ ਰੇਸ਼ਮ ਕੌਰ, ਉਹਨਾਂ ਦਾ ਜਿਹੜਾ ਹਾਰਟ ਅਟੈਕ ਹੋਣ ਦੇ ਨਾਲ ਦੇਹਾਂਤ ਹੋ ਗਿਆ। ਪੰਜਾਬ ਦੇ ਰਾਜ ਤੇ ਪਦਮ ਸ਼੍ਰੀ ਗਾਇਕ ਹੰਸਰਾਜ ਹੰਸ ਹੁਣਾਂ ਦੀ ਪਤਨੀ ਰੇਸ਼ਮ ਕੌਰ ਦਾ ਦੇਹਾਂਤ ਹੋ ਗਿਆ। ਪਰਿਵਾਰ ਪੂਰਾ ਸਦਮੇ ਦੇ ਵਿੱਚ ਹੈ। ਤਾਂ ਉੱਥੇ ਹੀ ਸਾਰੇ ਹੀ ਜਿੰਨੇ ਵੀ ਇੰਡਸਟਰੀ ਦੇ ਵਿੱਚ ਕਲਾਕਾਰ ਨੇ, ਸਾਰਿਆਂ ਦੇ ਵੱਲੋਂ ਦੁੱਖ ਮਨਾਇਆ ਗਿਆ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਕਿਸ ਤਰੀਕੇ ਦੇ ਨਾਲ ਭਾਵੁਕ ਮਨ ਦੇ ਨਾਲ ਹਸਪਤਾਲ ਦੇ ਵਿੱਚ ਹੰਸਰਾਜ ਹੰਸ ਖੜੇ ਦਿਖਾਈ ਦੇ ਰਹੇ ਨੇ। ਹਾਰਟ ਅਟੈਕ ਹੋਣ ਦੇ ਨਾਲ ਉਹਨਾਂ ਦੀ ਜਿਹੜੀ ਵਾਈਫ ਉਹਨਾਂ ਦੀ ਮੌਤ ਹੋ ਗਈ ਹੈ, ਇਹ ਦੱਸਿਆ ਗਿਆ ਡਾਕਟਰਾਂ ਦੇ ਵੱਲੋਂ। ਪੰਜਾਬ ਦੇ ਰਾਜ ਤੇ ਪਦਮ ਸ਼੍ਰੀ ਅਵਾਰਡ ਜੇਤੂ ਗਾਇਕ ਹੰਸਰਾਜ ਹੰਸ, ਜਿਨ੍ਹਾਂ ਦੇ ਵੱਲੋਂ ਬਹੁਤ ਹੀ ਲੰਬਾ ਚਿਰ ਹੋ ਗਿਆ ਪੰਜਾਬੀ ਮਾਂ ਬੋਲੀ ਦੀ ਗੀਤਾਂ ਰਾਹੀਂ ਸੇਵਾ ਕਰਦਿਆਂ ਨੂੰ, ਤਾਂ ਅੱਜ ਉਹਨਾਂ ਦੇ ਉੱਪਰ ਜਿਹੜਾ ਦੁੱਖਾਂ ਦਾ ਪਹਾੜ ਟੁੱਟ ਗਿਆ। ਦੱਸ ਦਈਏ ਕਿ ਉਹਨਾਂ ਦੀ ਪਤਨੀ ਰੇਸ਼ਮ ਕੌਰ ਦਾ ਦੇਹਾਂਤ ਹੋ ਗਿਆ, ਜਿਸ ਤੋਂ ਬਾਅਦ ਵਿੱਚ ਪਰਿਵਾਰ ਪੂਰਾ ਸਦਮੇ ਦੇ ਵਿੱਚ ਹੈ। ਇਹ ਮੰਦਭਾਗੀ ਖਬਰ ਅੱਜ ਉਸ ਵੇਲੇ ਸਾਹਮਣੇ ਆਈ ਜਦੋਂ ਹਸਪਤਾਲ ਦੇ ਵਿੱਚ ਜਾਂਦੇ ਹੀ ਹੰਸਰਾਜ ਹੰਸ ਦੀ ਜਿਹੜੀ ਪਤਨੀ ਹੈ, ਉਹਨਾਂ ਦਾ ਹਾਰਟ ਅਟੈਕ ਹੋਣ ਦੇ ਕਾਰਨ ਦੇਹਾਂਤ ਹੋ ਗਿਆ। ਦੱਸ ਦਈਏ ਕਿ ਹੰਸਰਾਜ ਹੁਣਾਂ ਦੇ ਵੱਲੋਂ ਹੁਣ ਵੀ ਦੇਸ਼ ਦੀ ਜਿਹੜੀ ਸੇਵਾ ਕੀਤੀ ਜਾ ਰਹੀ ਹੈ, ਬੀਜੇਪੀ ਪਾਰਟੀ ਦੇ ਵਿੱਚ ਨੇ ਉਹ, ਤਾਂ ਪਹਿਲਾਂ ਵੀ ਬਹੁਤ ਲੰਬਾ ਚਿਰ ਹੋ ਗਿਆ ਉਹਨਾਂ ਨੂੰ ਆਪਣੇ ਗੀਤਾਂ ਰਾਹੀਂ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦੇ ਹੋਏ, ਬਹੁਤ ਹੀ ਸੁਰੀਲੇ ਗਾਇਕ ਨੇ। ਤਾਂ ਅੱਜ ਉਹਨਾਂ ਨੂੰ ਇੱਕ ਵੱਡਾ ਸਦਮਾ ਜਿਹੜਾ ਲੱਗਿਆ ਜਦੋਂ ਉਹਨਾਂ ਦੀ ਪਤਨੀ ਰੇਸ਼ਮ ਕੌਰ ਦਾ ਜਲੰਧਰ ਦੇ ਇੱਕ ਹਸਪਤਾਲ ਦੇ ਵਿੱਚ ਦੇਹਾਂਤ ਹੋ ਗਿਆ। ਬਹੁਤ ਹੀ ਮੰਦਭਾਗੀ ਖਬਰ ਹੈ ਇਹ। ਪਰਮਾਤਮਾ ਇਸ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਨੂੰ ਭਾਣਾ ਮੰਨਣ ਦਾ ਜਿਹੜਾ ਬਲ ਬਖਸ਼ਣ। ਸੋ ਬਹੁਤ ਹੀ ਇਹ ਜਿਹੜੀ ਦੁੱਖ ਵਾਲੀ ਖਬਰ ਹੈ, ਤਾਂ ਬਾਲੀਵੁੱਡ pollywood ਦੇ ਵਿੱਚ ਸਾਰੇ ਹੀ ਸਿਤਾਰੇ ਉਹਨਾਂ ਦੇ ਨਾਲ ਦੁੱਖ ਦਾ ਪ੍ਰਗਟਾਵਾ ਕਰ ਰਹੇ ਨੇ। ਤਾਂ ਉਹਨਾਂ ਦੇ ਨਜ਼ਦੀਕੀ ਸਾਥੀ ਮੁਹੰਮਦ ਸਦੀਕ ਉਹਨਾਂ ਦੇ ਵੱਲੋਂ ਵੀ ਅੱਜ ਇਹ ਜਿਹੜਾ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ।
ਤਾਂ ਬਹੁਤ ਹੀ ਮੰਦਭਾਗੀ ਖਬਰ ਹੈ। ਹੰਸਰਾਜ ਹੰਸ ਉਹਨਾਂ ਦੀ ਜਿਹੜੀ ਵਾਈਫ ਹੈ ਰੇਸ਼ਮ ਕੌਰ, ਉਹਨਾਂ ਦਾ ਜਿਹੜਾ ਹਾਰਟ ਅਟੈਕ ਹੋਣ ਦੇ ਨਾਲ ਦੇਹਾਂਤ ਹੋ ਗਿਆ। ਪੰਜਾਬ ਦੇ ਰਾਜ ਤੇ ਪਦਮ ਸ਼੍ਰੀ ਗਾਇਕ ਹੰਸਰਾਜ ਹੰਸ ਹੋਣਾ ਦੀ ਪਤਨੀ ਰੇਸ਼ਮ ਕੌਰ ਦਾ ਦੇਹਾਂਤ ਹੋ ਗਿਆ। ਪਰਿਵਾਰ ਪੂਰਾ ਸਦਮੇ ਦੇ ਵਿੱਚ ਹੈ। ਤਾਂ ਉੱਥੇ ਹੀ ਸਾਰੇ ਹੀ ਜਿੰਨੇ ਵੀ ਇੰਡਸਟਰੀ ਦੇ ਵਿੱਚ ਕਲਾਕਾਰ ਨੇ, ਸਾਰਿਆਂ ਦੇ ਵੱਲੋਂ ਦੁੱਖ ਮਨਾਇਆ ਗਿਆ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਕਿਸ ਤਰੀਕੇ ਦੇ ਨਾਲ ਭਾਵੁਕ ਮਨ ਦੇ ਨਾਲ ਹਸਪਤਾਲ ਦੇ ਵਿੱਚ ਹੰਸਰਾਜ ਹੰਸ ਖੜੇ ਦਿਖਾਈ ਦੇ ਰਹੇ ਨੇ। ਹਾਰਟ ਅਟੈਕ ਹੋਣ ਦੇ ਨਾਲ ਉਹਨਾਂ ਦੀ ਜਿਹੜੀ ਵਾਈਫ, ਉਹਨਾਂ ਦੀ ਮੌਤ ਹੋ ਗਈ ਹੈ, ਇਹ ਦੱਸਿਆ ਗਿਆ ਡਾਕਟਰਾਂ ਦੇ ਵੱਲੋਂ। ਪੰਜਾਬ ਦੇ ਰਾਜ ਤੇ ਪਦਮ ਸ਼੍ਰੀ ਅਵਾਰਡ ਜੇਤੂ ਗਾਇਕ ਹੰਸਰਾਜ ਹੰਸ, ਜਿਨ੍ਹਾਂ ਦੇ ਵੱਲੋਂ ਬਹੁਤ ਹੀ ਲੰਬਾ ਚਿਰ ਹੋ ਗਿਆ ਪੰਜਾਬੀ ਮਾਂ ਬੋਲੀ ਦੀ ਗੀਤਾਂ ਰਾਹੀਂ ਸੇਵਾ ਕਰਦਿਆਂ ਨੂੰ, ਤਾਂ ਅੱਜ ਉਹਨਾਂ ਦੇ ਉੱਪਰ ਜਿਹੜਾ ਦੁੱਖਾਂ ਦਾ ਪਹਾੜ ਟੁੱਟ ਗਿਆ। ਦੱਸ ਦਈਏ ਕਿ ਉਹਨਾਂ ਦੀ ਪਤਨੀ ਰੇਸ਼ਮ ਕੌਰ ਦਾ ਦੇਹਾਂਤ ਹੋ ਗਿਆ, ਜਿਸ ਤੋਂ ਬਾਅਦ ਵਿੱਚ ਪਰਿਵਾਰ ਪੂਰਾ ਸਦਮੇ ਦੇ ਵਿੱਚ ਹੈ। ਇਹ ਮੰਦਭਾਗੀ ਖਬਰ ਅੱਜ ਉਸ ਵੇਲੇ ਸਾਹਮਣੇ ਆਈ ਜਦੋਂ ਹਸਪਤਾਲ ਦੇ ਵਿੱਚ ਜਾਂਦੇ ਹੀ ਹੰਸਰਾਜ ਹੰਸ ਦੀ ਜਿਹੜੀ ਪਤਨੀ ਹੈ, ਉਹਨਾਂ ਦਾ ਹਾਰਟ ਅਟੈਕ ਹੋਣ ਦੇ ਕਾਰਨ ਦੇਹਾਂਤ ਹੋ ਗਿਆ। ਦੱਸ ਦਈਏ ਕਿ ਹੰਸਰਾਜ ਹੁਣਾਂ ਦੇ ਵੱਲੋਂ ਹੁਣ ਵੀ ਦੇਸ਼ ਦੀ ਜਿਹੜੀ ਸੇਵਾ ਕੀਤੀ ਜਾ ਰਹੀ ਹੈ, ਬੀਜੇਪੀ ਪਾਰਟੀ ਦੇ ਵਿੱਚ ਨੇ ਉਹ, ਤਾਂ ਪਹਿਲਾਂ ਵੀ ਬਹੁਤ ਲੰਬਾ ਚਿਰ ਹੋ ਗਿਆ ਉਹਨਾਂ ਨੂੰ ਆਪਣੇ ਗੀਤਾਂ ਰਾਹੀਂ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦੇ ਹੋਏ। ਬਹੁਤ ਹੀ ਸੁਰੀਲੇ ਗਾਇਕ ਨੇ। ਤਾਂ ਅੱਜ ਉਹਨਾਂ ਨੂੰ ਇੱਕ ਵੱਡਾ ਸਦਮਾ ਜਿਹੜਾ ਲੱਗਿਆ ਜਦੋਂ ਉਹਨਾਂ ਦੀ ਪਤਨੀ ਰੇਸ਼ਮ ਕੌਰ ਦਾ ਜਲੰਧਰ ਦੇ ਇੱਕ ਹਸਪਤਾਲ ਦੇ ਵਿੱਚ ਦੇਹਾਂਤ ਹੋ ਗਿਆ। ਬਹੁਤ ਹੀ ਮੰਦਭਾਗੀ ਖਬਰ ਹੈ ਇਹ। ਪਰਮਾਤਮਾ ਇਸ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਨੂੰ ਭਾਣਾ ਮੰਨਣ ਦਾ ਜਿਹੜਾ ਬਲ ਬਖਸ਼ਣ। ਸੋ ਬਹੁਤ ਹੀ ਇਹ ਜਿਹੜੀ ਦੁੱਖ ਵਾਲੀ ਖਬਰ ਹੈ, ਤਾਂ ਬਾਲੀਵੁੱਡ pollywood ਦੇ ਵਿੱਚ ਸਾਰੇ ਹੀ ਸਿਤਾਰੇ ਉਹਨਾਂ ਦੇ ਨਾਲ ਦੁੱਖ ਦਾ ਪ੍ਰਗਟਾਵਾ ਕਰ ਰਹੇ ਨੇ। ਤਾਂ ਉਹਨਾਂ ਦੇ ਨਜ਼ਦੀਕੀ ਸਾਥੀ ਮੁਹੰਮਦ ਸਦੀਕ ਉਹਨਾਂ ਦੇ ਵੱਲੋਂ ਵੀ ਅੱਜ ਇਹ ਜਿਹੜਾ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ। ਤਾਂ ਬਹੁਤ ਹੀ ਮੰਦਭਾਗੀ ਖਬਰ ਹੈ। ਹੰਸਰਾਜ ਹੰਸ ਉਹਨਾਂ ਦੀ ਜਿਹੜੀ ਵਾਈਫ ਹੈ ਰੇਸ਼ਮ ਕੌਰ, ਉਹਨਾਂ ਦਾ ਜਿਹੜਾ ਹਾਰਟ ਅਟੈਕ ਹੋਣ ਦੇ ਨਾਲ ਦੇਹਾਂਤ ਹੋ ਗਿਆ। ਪੰਜਾਬ ਦੇ ਰਾਜ ਤੇ ਪਦਮ ਸ਼੍ਰੀ ਗਾਇਕ ਹੰਸਰਾਜ ਹੰਸ ਹੋਣਾ ਦੀ ਪਤਨੀ ਰੇਸ਼ਮ ਕੌਰ ਦਾ ਦੇਹਾਂਤ ਹੋ ਗਿਆ। ਪਰਿਵਾਰ ਪੂਰਾ ਸਦਮੇ ਦੇ ਵਿੱਚ ਹੈ। ਤਾਂ ਉੱਥੇ ਹੀ ਸਾਰੇ ਹੀ ਜਿੰਨੇ ਵੀ ਇੰਡਸਟਰੀ ਦੇ ਵਿੱਚ ਕਲਾਕਾਰ ਨੇ, ਸਾਰਿਆਂ ਦੇ ਵੱਲੋਂ ਦੁੱਖ ਮਨਾਇਆ ਗਿਆ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਕਿਸ ਤਰੀਕੇ ਦੇ ਨਾਲ ਭਾਵੁਕ ਮਨ ਦੇ ਨਾਲ ਹਸਪਤਾਲ ਦੇ ਵਿੱਚ ਹੰਸਰਾਜ ਹੰਸ ਖੜੇ ਦਿਖਾਈ ਦੇ ਰਹੇ ਨੇ। ਹਾਰਟ ਅਟੈਕ ਹੋਣ ਦੇ ਨਾਲ ਉਹਨਾਂ ਦੀ ਜਿਹੜੀ ਵਾਈਫ, ਉਹਨਾਂ ਦੀ ਮੌਤ ਹੋ ਗਈ ਹੈ, ਇਹ ਦੱਸਿਆ ਗਿਆ ਡਾਕਟਰਾਂ ਦੇ ਵੱਲੋਂ।